ਨਹੀਂ ਹੈ। ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ, ਇਹ ਜੂਨਾਂ ਉਹਦੇ ਹੁਕਮ 'ਚ ਚੱਲਦੀਆਂ, ਸੱਪ ਨੇ ਕਿੱਦਾਂ ਛਾਇਆ ਕਰਤੀ? ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਫਿਰਦੇ ਹੁੰਦੇ ਨੇ, ਲੈ ਗੱਪਾਂ ਵੱਢੀ ਜਾਓ, ਕਿਤੇ ਸੱਪ ਵੀ ਛਾਂ ਕਰਦਾ ਹੈ। ਯਾਦ ਰੱਖੀਂ, ਸੱਪ ਛਾਇਆ ਅੱਜ ਜਿਹਦੇ ਤੇ ਕਰ ਰਿਹਾ ਸੀ, ਇਹ ਕੋਈ ਆਮ ਇਨਸਾਨ ਨਹੀਂ ਸੀ। ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਨ ਦੀ ਪੈਦਾਇਸ਼ ਹੁੰਦੀ ਹੈ। ਤੇ ਬਾਣੀ ਦਾ ਫਰਮਾਨ ਹੈ, ਹੁਕਮੀ ਸਭੇ ਊਪਜੈ, ਹੁਕਮੀ ਕਾਰ ਕਮਾਹੇ। ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਗਾਜ਼ ਹੁੰਦਾ ਹੈ, ਜਨਮ ਹੁੰਦਾ ਹੈ। ਇਹ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਹੈ। By ਹੁਕਮ of his command all are created. ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ। ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਿਜਦੇ ਕਰਦੀ ਹੈ।